ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ ਹਾਂ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਹੁਣ ਮੈਂ ਸ਼ਾਮ ਨੂੰ ਬਣਾਉਣ ਲੱਗੀ ਹਾਂ, ਕਿਉਂਕਿ ਅੱਜ ਆਪਣੇ ਸੰਡੇ ਆ, ਮਹਿਮਾਨ ਆ ਰਿਹਾ ਇੰਡੀਆ ਤੋਂ। ਤੇ ਕੌਣ ਆ ਰਿਹਾ ਵਾ ਤੇ ਉਹਨੂੰ ਆਪਾਂ ਬਲੌਗਾਂ ਰਾਹੀਂ ਉਹਨਾਂ ਨੂੰ ਤੁਹਾਡੇ ਨਾਲ ਆਪਾਂ ਮਿਲਾਵਾਂਗੇ, ਕੀ ਕਿਵੇਂ ਆਏ, ਕੀ ਪੁੱਛਦੇ ਸੀ, ਸਾਰੀ ਆਪਾਂ ਗੱਲ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੈਸੇ ਲੈਣ ਗਏ ਹੋਏ ਆ ਉਹਨਾਂ ਨੂੰ, ਤੇ ਮੈਂ ਹੁਣ ਕੰਮ ਤੋਂ ਆਈ ਸੀਗੀ ਤੇ ਮੈਂ ਕਿਹਾ ਚਲੋ ਅੱਜ ਰੈਸਟ ਤਾਂ ਹੋਣੀ ਨਹੀਂ ਹੈ ਨਾ, ਕਿਉਂਕਿ ਆ ਰਹੇ ਆ ਉਹ ਮਹਿਮਾਨ, ਉਹਨਾਂ ਦੀ ਆਪਾਂ ਵੇਟ ਕਰ ਰਹੇ ਸੀ। ਤੇ ਹੁਣ ਮੇਰੇ ਕੋਲ ਟਾਈਮ ਸੀਗਾ, ਮੈਂ ਫਰੀ ਸੀ ਬੈਠੀ, ਉਹਨਾਂ ਦੀ ਵੇਟ ਕਰ ਰਹੀ ਸੀ। ਮੈਂ ਕਿਹਾ ਚਲੋ ਬਹੁਤ ਵੀਰਾਂ ਦੇ ਕਮੈਂਟ ਆ ਰਹੇ ਸੀ, ਓਨਾ ਚਿਰ ਆਪਾਂ ਵੀਡੀਓ ਬਣਾ ਕੇ ਉਹਨਾਂ ਦਾ ਆਪਾਂ ਆਨਸਰ ਦਿੰਦੇ ਹਾਂ ਵੀਡੀਓ ਨੂੰ ਕਮੈਂਟਾਂ ਦਾ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ ਨਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰਾਂ ਭੈਣਾਂ ਨੇ ਕੀਤਾ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਆਪਾਂ ਮੇਨ ਮੇਨ ਗੱਲ ਕਰਦੇ ਹਾਂ, ਕਿਉਂਕਿ ਉਹ ਆਉਣ ਵਾਲੇ ਆ, ਕਿਸੇ ਵੀ ਟਾਈਮ ਆ ਸਕਦੇ ਆ। ਚੱਲ ਜਿੰਨੀ ਕੁ ਆਪਣੀ ਵੀਡੀਓ ਬਣੀ, ਜਿੰਨੇ ਕੁ ਤੁਹਾਡੇ ਕਮੈਂਟਾਂ ਦੇ ਜਵਾਬ ਆਨਸਰ ਦਿੱਤੇ ਗਏ ਆਪਾਂ ਦੇਵਾਂਗੇ। ਤੇ ਹਾਂਜੀ, ਸਭ ਤੋਂ ਪਹਿਲਾਂ ਤਾਂ ਵੀਰ ਪੁੱਛਦੇ ਆ ਬਈ ਇਟਲੀ 'ਚ ਹਜੇ ਕਿੰਨੇ ਦਿਨ ਫਾਰਫਾਤੂਰੇ ਵੀ ਹੌਲੀਡੇ ਰਹਿਣੀਆਂ ਤੇ ਵੀ ਕਦੋਂ ਕੰਮ ਸਟਾ ਵੀ ਪਹਿਲਾਂ ਤਰ੍ਹਾਂ ਚੱਲਣੇ ਆ, ਵੀ ਕਿਉਂਕਿ ਕੰਮ ਹੁਣ ਤਾਂ ਸਲੋਅ ਵੀ ਆ ਤੇ ਕਈ ਵੀਰਾਂ ਦੇ ਕੰਮ ਵੀ ਹਜੇ ਕਾਫੀ ਟਾਈਮ ਲੱਗ ਰਿਹਾ। ਤੇ ਹਾਂਜੀ, ਹਜੇ ਬਸ ਅਗਸਤ ਅਗਸਤ ਦੇ ਮਹੀਨੇ ਹੀ ਹੌਲੀਡੇਜ਼ ਹੁੰਦੀਆਂ ਵਾ, ਉਹ ਤੋਂ ਬਾਅਦ ਪਹਿਲਾਂ ਦੀ ਤਰ੍ਹਾਂ ਸਤੰਬਰ 'ਚ ਕੰਮ ਜਿਹੜੇ ਆ ਚੱਲ ਪੈਣੇ ਆ। ਤੇ ਜਿਹੜੇ ਵੀਰਾਂ ਦੀਆਂ ਹਜੇ ਸੰਜੋਰਨਾਂ ਰੁਕੀਆਂ ਹੋਈਆਂ ਵਾ ਤੇ ਜਾਂ ਕੋਈ ਇੰਡੀਆ 'ਚ ਹਜੇ ਵੀਜ਼ੇ ਨਹੀਂ ਆਏ ਗੇ, ਜਿਨ੍ਹਾਂ ਦੇ ਪੰਜ, ਸੱਤ, ਗਿਆਰਾਂ ਅਗਸਤ ਨੂੰ ਵੀਰਾਂ ਦੇ ਬਹੁਤ ਕਮੈਂਟ ਹੁੰਦੇ ਆ ਜੀ, ਸਾਡੀਆਂ ਫਾਈਲਾਂ ਜਮ੍ਹਾਂ ਹੋਈਆਂ, ਅਜੇ ਵੀਜ਼ੇ ਨਹੀਂ ਆਏ ਗੇ, ਤੇ ਉਹ ਕੋਈ ਚੱਕਰ ਨਹੀਂ, ਉਹ ਆ ਜਾਣਗੇ ਸਤੰਬਰ 'ਚ। ਤੇ ਉਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਛੁੱਟੀਆਂ ਦਾ ਕਰਕੇ ਹੀ ਆ ਜਿਹੜੇ ਕੰਮ ਸਲੋਅ ਆ। ਤੇ ਬਾਕੀ ਹਾਂਜੀ, ਜਿਹੜੇ ਵੀਰਾਂ ਦੇ ਹਜੇ ਕਮੈਂਟ ਆਪਾਂ ਪੜ੍ਹਦੇ ਜੂਨ 'ਚ ਜਾਂ ਜੁਲਾਈ 'ਚ ਵੀ ਫਾਈਲਾਂ ਜਮ੍ਹਾਂ ਹੋਈਆਂ ਹਨਾ, ਉਹਨਾਂ ਦੇ ਵੀਜ਼ੇ ਹਜੇ ਨਹੀਂ ਆਏ ਗੇ। ਜਿਨ੍ਹਾਂ ਦੇ ਹਾਂਜੀ ਜੁਲਾਈ ਦੇ ਐਂਡ ਤੱਕ ਹੈ ਨਾ, ਪੱਚੀ ਤੋਂ ਬਾਅਦ, ਚਲੋ ਉਹ ਤਾਂ ਵੇਟ ਕਰ ਸਕਦੇ ਆ, ਤੁਹਾਡਾ ਜੀ ਵੀਜ਼ਾ ਆ ਜਾਊਗਾ। ਤੇ ਪਰ ਜਿਹੜੇ ਪਹਿਲਾਂ ਜੂਨ ਤੇ ਜੁਲਾਈ 'ਚ, ਤੇ ਉਹ ਤੁਸੀਂ ਆਪਦਾ ਕਨਫਰਮ ਕਰੋ ਵੀ ਤੁਹਾਡੇ ਵੀਜ਼ੇ ਹਜੇ ਕਿਉਂ ਨਹੀਂ ਆਏ ਵੀ, ਕਿਉਂਕਿ ਉਹ ਮਾਲਕ ਨੂੰ ਮੇਲ ਪਾਉਂਦੇ ਆ, ਮੇਲ ਤੋਂ ਬਾਅਦ ਹਫ਼ਤੇ ਦੀ ਵੇਟ ਕਰਦੇ ਆ। ਜੇ ਮਾਲਕ ਕਨਫਰਮ ਨਹੀਂ ਕਰਦਾ ਗਾ ਵੀ ਮੈਨੂੰ ਇਹ ਬੰਦਾ ਚਾਹੀਦਾ, ਫਿਰ ਉਹ ਰਿਫਿਊਜ਼ਲ ਲਾ ਦਿੰਦੇ ਆ। ਤੇ ਤੁਸੀਂ ਜਿਹਤੋਂ ਵੀ ਆਪਦੇ ਪੇਪਰ ਭਰਾਏ ਆ ਜਾਂ ਰਿਸ਼ਤੇਦਾਰ ਤੋਂ ਭਰਾਏ, ਕਿਉਂਕਿ ਆਪਣੇ ਕੋਲ ਵੀ ਇੱਦਾਂ ਦਾ ਇੱਕ ਕੇਸ ਆਇਆ ਸੀਗਾ। ਤੇ ਇੱਕ ਵੀਰ ਵੀ ਮਤਲਬ ਤੁਹਾਨੂੰ ਪਤਾ ਹੀ ਆ ਇੱਥੇ ਮਾਲਕਾਂ ਦਾ, ਵਕੀਲਾਂ ਦਾ, ਕਿੰਨੇ ਜਾਣੇ ਰਲੇ ਹੁੰਦੇ, ਇਹਨਾਂ ਦੇ ਆਪਸੀ ਰੌਲੇ ਰੂਲੇ ਪੈ ਜਾਂਦੇ। ਉਹ ਵੀਰ ਦੀ ਕਨਫਰਮ ਨਹੀਂ ਹੋਈ ਸੀਗੀ ਤੇ ਉਹਦੇ ਮਤਲਬ ਮਾਲਕ ਨੇ ਕਨਫਰਮ ਨਹੀਂ ਕੀਤੀ ਸੀ, ਇਹਨਾਂ ਦਾ ਕੋਈ ਆਪਸ ਵਿੱਚ ਰੌਲਾ ਰੂਲਾ ਪੈ ਗਿਆ ਪੈਸਿਆਂ ਪੂਸਿਆਂ ਦਾ। ਤੇ ਉਹ ਵਿਚਾਰੇ ਦੇ ਜਦੋਂ ਆਪਾਂ ਨੂੰ ਪਤਾ ਲੱਗਾ ਹੈ ਨਾ ਵੀ ਇੱਦਾਂ ਕੋਈ ਗੱਲ ਆ, ਵੀ ਉਹਨੇ ਕਨਫਰਮ ਨਹੀਂ ਕਰ ਰਿਹਾ ਮਾਲਕ, ਵੀ ਪੈਸੇ ਲੈ ਲਏ ਆ, ਤੇ ਫਿਰ ਆਪਾਂ ਵੀ ਕਹਿ ਕਹਾ ਕੇ ਹੈ ਨਾ ਉਹਨਾਂ ਵੀ ਵਕੀਲਾਂ ਨੂੰ ਸਾਰਿਆਂ ਨੂੰ ਬਈ ਇੱਦਾਂ ਕਿਸੇ ਦੀ ਜ਼ਿੰਦਗੀ ਨਾ ਖਰਾਬ ਕਰੋ, ਤੇ ਵੀ ਤੁਸੀਂ ਆਪਦੇ ਪੈਸੇ ਤੁਹਾਨੂੰ ਮਿਲ ਗਏ, ਤੁਹਾਡਾ ਆਪਸੀ ਰੌਲਾ ਤੁਸੀਂ ਬਾਅਦ 'ਚ ਨਿਬੇੜ ਲਿਓ, ਕਿਉਂਕਿ ਹਫ਼ਤੇ ਦੇ ਵਿੱਚ ਵਿੱਚ ਕਨਫਰਮ ਕਰਨਾ ਹੁੰਦਾ, ਤੁਸੀਂ ਉਹ ਕਨਫਰਮ ਕਰੋ ਤਾਂ ਕਿ ਉਹ ਵੀਰ ਦਾ ਵੀਜ਼ਾ ਆ ਜੇ। ਚਲੋ ਮਾਲਕ ਨੇ ਕਨਫਰਮ ਕਰਤਾ ਸੀਗਾ ਤੇ ਬਾਅਦ 'ਚ ਉਹ ਵੀਰ ਦਾ ਜਿਹੜਾ ਉਹ ਵੀਜ਼ਾ ਆ ਗਿਆ ਵਾ। ਅਤੇ ਇੱਦਾਂ ਹੋ ਜਾਂਦਾ ਵੀ ਪਹਿਲਾਂ ਤਾਂ ਵੀ ਚਲੋ ਜਿਹੜੇ ਵੀ ਹੈ ਨਾ ਪੇਪਰ ਭਰਾਉਂਦੇ ਆ, ਉਹਨਾਂ ਨੂੰ ਵੀ ਆਪਾਂ ਇਹ ਰਿਕੁਐਸਟ ਕਰਦੇ ਹੁੰਦੇ ਹਾਂ ਵੀ ਚਲੋ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਹਾਂ ਅਗਲੇ ਦਾ ਕੰਮ ਹੋ ਗਿਆ ਹੈ ਨਾ, ਉਸ ਤੋਂ ਬਾਅਦ ਜੇ ਤੁਸੀਂ ਇੱਥੇ ਆ ਗਏ, ਪੇਪਰ ਬਣਾ ਤੇ ਕੰਮ 'ਤੇ ਲਵਾ ਤਾ, ਜੇ ਤੁਸੀਂ ਲੱਖ ਖੰਡ ਵੱਧ ਵੀ ਲੈ ਲਿਆ ਕੋਈ ਚੱਕਰ ਨਹੀਂ, ਅਗਲਾ ਜ਼ਿੰਦਗੀ ਤਾਂ ਬਣ ਜਾਂਦੀ ਹੈ, ਰੋਟੀ ਪੈ ਜਾਂਦਾ। ਪਰ ਜੇ ਤੁਸੀਂ ਹੁਣ ਉੱਥੇ ਹੀ ਪੈਸੇ ਲੈ ਕੇ ਅਗਲੇ ਦਾ ਕੰਮ ਖਰਾਬ ਕਰਦੇ ਆ ਨਾ, ਅਗਾਂਹ ਤੁਸੀਂ ਪੈਸੇ ਲੈ ਲੈਂਦੇ ਆ, ਮਾਲਕਾਂ ਤੱਕ ਨਹੀਂ ਪਹੁੰਚਦੇ ਜਾਂ ਵਕੀਲਾਂ ਤੱਕ ਨਹੀਂ ਪਹੁੰਚਦੇ, ਮਾਲਕ ਫਿਰ ਕਨਫਰਮ ਨਹੀਂ ਕਰਦੇ ਗੇ ਅਤੇ ਉਹ ਰਿਫਿਊਜ਼ਲਾਂ ਲੱਗੀ ਜਾਂਦੀਆਂ ਨਾ, ਅਤੇ ਤੁਸੀਂ ਉੱਧਰ ਵਿਚਾਰਿਆਂ ਨੂੰ ਬੈਠਿਆਂ ਨੂੰ ਲਾਰੇ ਲਾਈ ਜਾਂਦੇ ਆ, ਹਾਂ ਆ ਜੂਗਾ, ਆ ਜੂਗਾ, ਆ ਜੂਗਾ, ਜਾਂ ਉਹਨਾਂ ਦੇ ਵਿਚਾਰੇ ਰਿਫਿਊਜ਼ਲਾਂ ਲੱਗ ਜਾਂਦੀਆਂ ਵਾ। ਅਤੇ ਇੱਦਾਂ ਨਹੀਂ ਗਾ ਕਰਨਾ ਚਾਹੀਦਾ ਵੀ ਤੁਸੀਂ ਜੇ ਕਿਸੇ, ਕਿਉਂਕਿ ਆਪਾਂ ਨੂੰ ਪਤਾ ਬਹੁਤ ਵੀਰਾਂ ਦੀਆਂ ਆਸਾਂ ਉਮੀਦਾਂ ਹੁੰਦੀਆਂ ਨਾ, ਵਿਚਾਰਾ ਕੋਈ ਕਿਵੇਂ ਪੈਸੇ ਇਕੱਠੇ ਕਰਦਾ, ਕੋਈ ਕਿਵੇਂ ਕਰਦਾ ਬਈ ਬਾਹਰ ਆਉਣ ਦੀ ਖਾਤਰ ਨਾ, ਵੀ ਚਲੋ ਅਸੀਂ ਕੇਰਾਂ ਪੈਸੇ ਲਾ ਕੇ ਰੋਟੀ ਪੈ ਜਾਂਗੇ ਹੈ ਨਾ, ਵੀ ਸਾਡੀ ਜ਼ਿੰਦਗੀ ਬਣ ਜੂਗੀ। ਅਤੇ ਤੁਸੀਂ ਵੀ ਥੋੜ੍ਹਾ ਜਿਹਾ ਜਿਹੜੇ ਸੰਨ ਵਿੱਚ ਹੁੰਦੇ ਆ ਵੀ ਥੋੜ੍ਹਾ ਜਿਹਾ ਜਦੋਂ ਤੁਸੀਂ ਜ਼ਿੰਮੇਵਾਰੀ ਚੁੱਕਦੇ ਆ ਪੂਰੀ ਨਿਭਾਇਆ ਕਰੋ, ਠੀਕ ਹੈ ਨਾ। ਵੀ ਪਹਿਲਾਂ ਤੁਸੀਂ ਆਪਦਾ ਪੂਰਾ ਜਿੱਥੋਂ ਤੱਕ ਇੱਥੇ ਵੀਰ ਪਹੁੰਚਦੇ ਨੇ ਆ ਕੇ ਉਹਨਾਂ ਦੀਆਂ, ਕਿਉਂਕਿ ਤੁਹਾਨੂੰ ਪਤਾ ਹੁੰਦਾ ਮਾਲਕਾਂ ਨੂੰ, ਤੁਸੀਂ ਜਾਣਦੇ ਆ, ਇੰਡੀਆ 'ਚ ਬੈਠੇ ਤਾਂ ਨਹੀਂ ਜਾਣਦੇ ਆ ਨਾ ਵੀਰ ਵੀ ਕੌਣ ਮਾਲਕ ਆ, ਕੌਣ ਕੀ ਆ। ਜੇ ਤੁਸੀਂ ਕਹਿ ਵੀ ਦਓਗੇ ਵੀ ਆਪ ਸਿੱਧੀ ਗੱਲ ਕਰ ਲਓ ਹੈ ਨਾ, ਅਤੇ ਉਹ ਵਿਚਾਰਿਆਂ ਨੂੰ ਕਿਹੜਾ ਬੋਲੀ ਆਉਂਦੀ ਹੈ ਜਾਂ ਉਹਨਾਂ ਨੂੰ ਸਮਝ ਆਊਗੀ ਜਾਂ ਠੀਕ ਹੈ ਨਾ, ਤਾਂ ਕੋਈ ਸਿੱਧੀ ਗੱਲ ਕੋਈ ਕਰਾਉਂਦਾ ਹੀ ਨਹੀਂ ਗਾ ਹੈ ਨਾ ਮਾਲਕਾਂ ਦੇ ਨਾਲ, ਜਿਨ੍ਹਾਂ ਨੇ ਪੇਪਰ ਭਰਾਏ ਹੁੰਦੇ ਹੈ ਨਾ, ਵੀ ਤੁਸੀਂ ਸਿੱਧੀ ਗੱਲ ਮਾਲਕਾਂ ਨਾਲ ਕਰਾ ਲਓ। ਪਰ ਤੁਸੀਂ ਜਦੋਂ ਸੰਨ 'ਚ ਹੁੰਦੇ ਆ, ਤੁਹਾਡੀ ਪੂਰੀ ਜ਼ਿੰਮੇਵਾਰੀ ਬਣਦੀ ਆ ਵੀ ਤੁਸੀਂ ਉਹਨਾਂ ਦੇ ਪੂਰਾ, ਜਦੋਂ ਤੁਹਾਨੂੰ ਪਤਾ ਵੀ ਮਾਲਕ ਨੂੰ ਮੇਲ ਆ ਗਈ ਆ ਅਤੇ ਕਹਿ ਕੇ ਮਾਲਕ ਨੂੰ ਕਨਫਰਮ ਕਰਵਾਓ, ਠੀਕ ਹੈ ਨਾ। ਬਾਅਦ 'ਚ ਉਦੋਂ ਚਲੋ ਵੀਜ਼ਾ ਆ ਗਿਆ, ਬਾਅਦ 'ਚ ਆ ਕੇ ਉਹਨਾਂ ਟਿਕਟ ਲੈ ਕੇ ਇੱਥੇ ਆ ਗਏ, ਐਂਟਰੀ ਚਲੋ ਕਰਵਾ ਕੇ ਕਿੱਟ ਜਮ੍ਹਾਂ ਕਰਵਾਉਣ ਤੱਕ ਜਿੰਨੀ ਮਾਲਕ ਦੀ ਹੁੰਦੀ ਆ ਜ਼ਿੰਮੇਵਾਰੀ, ਉਹ ਤੁਹਾਡਾ ਹੱਕ ਬਣਦਾ ਵਾ ਜਦੋਂ ਤੁਸੀਂ ਸੰਨ 'ਚ ਆ। ਅਤੇ ਵੀ ਕਿਉਂਕਿ ਉਹ ਵੀਰ ਵਿਚਾਰੇ ਇੱਥੇ ਆ ਕੇ ਵੀ ਕਿਹੜਾ ਮਾਲਕਾਂ ਨੂੰ ਜਾਣਦੇ ਹੁੰਦੇ ਵੀ ਕਿਹਨੇ ਸਾਡੇ ਪੇਪਰ ਭਰੇ ਆ, ਕੌਣ ਮਾਲਕ ਆ, ਉਹ ਸਾਰੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਆ। ਅਤੇ ਇਹ ਆਪਾਂ ਰਿਕੁਐਸਟ ਹੀ ਕਰਦੇ ਹਾਂ ਵੀ ਆਪਾਂ ਜਿਹੜੇ ਸੰਨ ਦੇ ਵਿੱਚ ਹੁੰਦੇ ਆ, ਵੀ ਜਿਹੜੇ ਹੁਣ ਪਤਾ ਆਪਾਂ ਵੇਖਦੇ ਹਾਂ ਬਹੁਤ ਵੀਰਾਂ ਦੀਆਂ ਮਜਬੂਰੀਆਂ ਆਪਣੇ ਕੋਲੇ ਵੀ ਵੀ ਜਿਹੜੇ ਆਏ ਆ ਹੈ ਨਾ, ਜਾਂ ਬਾਕੀ ਆਪਾਂ ਸੁਣਦੇ ਹਾਂ ਜਿਨ੍ਹਾਂ ਦੇ ਹੁਣ ਆਪਾਂ ਨੂੰ ਤੁਹਾਨੂੰ ਪਤਾ ਹੀ ਆ ਚੈਨਲ ਆਪਣਾ ਯੂਟਿਊਬ ਕਰਕੇ ਬਹੁਤ ਵੀਰਾਂ ਦੇ ਇੱਦਾਂ ਦੇ ਵੀ ਕਮੈਂਟ ਆਉਂਦੇ ਆ, ਸੁਣ ਕੇ ਵੀ ਹੈ ਨਾ, ਪੜ੍ਹ ਕੇ ਵੀ ਬਹੁਤ ਮਾਣ ਇਹ ਹੁੰਦਾ ਹੈ ਨਾ ਵੀ ਕਿੰਨੀਆਂ ਵਿਚਾਰਿਆਂ ਦੀਆਂ ਆਸਾਂ ਉਮੀਦਾਂ ਹੁੰਦੀਆਂ ਨਾ। ਵੀ ਹੁਣ ਆਪਾਂ ਨੂੰ ਇਹ ਪਤਾ ਵਾ ਵੀ ਜੇ ਕਨਫ ਹਫ਼ਤੇ ਦੇ ਵਿੱਚ ਵਿੱਚ ਮਾਲਕ ਨੇ ਨਾ ਕਨਫਰਮ ਕੀਤਾ, ਰਿਫਿਊਜ਼ਲ ਲੱਗ ਜਾਂਦੀ ਹੈ ਅਤੇ ਉਹ ਤੁਹਾਡਾ ਪਾਸਪੋਰਟ 'ਤੇ ਵਾਪਸ ਕਰ ਦਿੰਦੇ ਆ, ਰਿਫਿਊਜ਼ਲ ਲੱਗ ਗਈ, ਤੁਹਾਡਾ ਵੀਜ਼ਾ ਨਹੀਂ ਲੱਗਦਾ। ਉਹ ਵਿਚਾਰਿਆਂ ਦੇ ਜਿਹੜੇ ਅੱਧ ਪਚੱਧ ਪੈਸੇ ਦਿੱਤੇ ਹੁੰਦੇ ਆ, ਅੱਧੇ ਕੀ ਪੂਰੇ ਦਿੱਤੇ ਹੁੰਦੇ ਆ, ਕਿਉਂਕਿ ਪਤਾ ਹੀ ਆਪਾਂ ਨੂੰ ਨੂਲਾ ਉਸ ਤਾਂ ਹੀ ਫੇਰ ਦਿੰਦੇ ਆ ਜਦੋਂ ਵੀਜ਼ਾ, ਜਦੋਂ ਉਹਨਾਂ ਕੋਲੇ ਪੂਰੇ ਪੈਸੇ ਆ ਜਾਂਦੇ ਆ। ਅਤੇ ਬਾਅਦ 'ਚ ਵੀਰਾਂ ਨੇ ਜਦੋਂ ਪੈਸੇ ਦੇ ਤੇ ਆ, ਵੀ ਥੋੜ੍ਹੇ ਜਿਹੇ ਪੈਸੇ ਪਿੱਛੇ ਕਿਸੇ ਨੇ ਰੌਲਾ ਪਾਉਣਾ ਜਾਂ ਵੀਰਾਂ ਦੇ ਵੀ ਮਤਲਬ ਕੰਮ ਖਰਾਬ ਕਰਨਾ ਵੀ ਇਹ ਗੱਲ ਸਹੀ ਨਹੀਂ ਹੈ। ਅਤੇ ਤੁਸੀਂ ਜਿਵੇਂ ਜਿੰਨੇ ਦੀ ਉਹਨਾਂ ਨਾਲ ਗੱਲ ਕੀਤੀ ਹੁੰਦੀ ਹੈ, ਜਿਵੇਂ ਵੀ ਕੀਤੀ ਹੁੰਦੀ ਹੈ, ਇੱਥੇ ਪਹੁੰਚਾ ਕੇ ਪੇਪਰ ਜਮ੍ਹਾਂ ਆਪਦੇ ਉਹਨਾਂ ਦੀ ਕਿੱਟਾਂ ਜਮ੍ਹਾਂ ਕਰਵਾਉਣ ਤੱਕ, ਫਿੰਗਰਾਂ ਤੱਕ, ਅਤੇ ਤੁਸੀਂ ਪਲੀਜ਼ ਪੂਰੀ ਨਿਭਾਇਆ ਕਰੋ। ਤਾਂ ਕਿ ਇਹ ਗੱਲ ਚਲੋ ਠੀਕ ਆ, ਹੁਣ ਆਪਾਂ ਨੂੰ ਇਹ ਗੱਲ ਆਮ ਲੱਗਦੀ ਆ ਹੈ ਨਾ ਵੀ ਚਲ ਨਹੀਂ ਬਣਿਆ ਨਹੀਂ ਬਣਿਆ, ਆਪਾਂ ਪੈਸੇ ਮੋੜ ਦਾਂਗੇ ਜਾਂ ਕਿਸੇ ਨਾ ਕਿਸੇ ਦਾ ਰੌਲਾ ਪੈ ਗਿਆ, ਅਤੇ ਪਰ ਅਗਲੇ ਦੀ ਅਗਾਂਹ ਜ਼ਿੰਦਗੀ ਦਾ ਸਵਾਲ ਹੁੰਦਾ ਨਾ। ਕਿੰਨਾ ਤਾਂ ਪਹਿਲਾਂ ਸਾਲ ਦੋ ਸਾਲ ਤਾਂ ਊਂ ਹੀ ਲੱਗ ਜਾਂਦੇ, ਪਹਿਲਾਂ ਵਿਚਾਰੇ ਪੇਪਰ ਭਰਾਉਂਦੇ ਆ, ਫਿਰ ਕਲੈਕਟ ਹੁੰਦੇ ਆ, ਫਿਰ ਵਿਚਾਰੇ ਵੇਟ ਕਰਦੇ ਆ ਨਾ, ਨਿਕਲਦੇ ਜਦੋਂ ਨਿਕਲ ਜਾਂਦੇ ਆ, ਫਿਰ ਅਪੁਆਇੰਟਮੈਂਟਾਂ ਨਹੀਂ ਮਿਲਦੀਆਂ, ਮਿਲ ਜਾਂਦੀਆਂ, ਫਿਰ ਵਿਚਾਰੇ ਵੀਜ਼ੇ ਦੀ ਵੇਟ ਕਰਦੇ ਆ ਨਾ, ਕਿੰਨਾ ਟਾਈਮ ਆਸਾਂ ਉਮੀਦਾਂ ਵਿੱਚ ਹੀ ਲੰਘ ਜਾਂਦਾ। ਅਤੇ ਜਦੋਂ ਜੇ ਤਾਂ ਵੀ ਵੀਜ਼ਾ ਲਾ ਕੇ ਇੱਧਰ ਆ ਜਾਂਦੇ ਆ ਨਾ ਵਿਚਾਰਿਆਂ ਨੂੰ ਚੱਲ ਕੰਮ ਕਾਰ ਵਾਧੂ ਅਤੇ ਉਹ ਆਪਾਂ ਨੂੰ ਅਸੀਸਾਂ ਦਿੰਦੇ ਆ। ਜੇ ਵਿਚਾਰਿਆਂ ਨਾਲ ਆਪਾਂ ਇੱਦਾਂ ਹੁੰਦਾ ਨਾ ਵੀ ਨਹੀਂ ਉਹਨਾਂ ਦੇ ਵੀਜ਼ੇ ਲੱਗਦੇ ਗੇ, ਰਿਫਿਊਜ਼ਲ ਆ ਜਾਂਦੀ ਆ, ਅਤੇ ਫਿਰ ਚਲੋ ਆਪਾਂ ਨੂੰ ਹੁਣ ਨਹੀਂ ਲੱਗਦਾ ਹੈਗਾ, ਅਤੇ ਪਰ ਆਪਾਂ ਨੂੰ ਇਹ ਗੱਲ ਦਾ ਪਤਾ ਵੀ ਉਹਨਾਂ ਦਾ ਢਿੱਡ ਅਸੀਸਾਂ ਦਿੰਦਾ, ਜਿਨ੍ਹਾਂ ਦੇ ਮਤਲਬ ਸਾਲ ਦੋ ਸਾਲ ਤਾਂ ਊਂ ਖਰਾਬ ਹੋ ਜਾਂਦਾ, ਬਾਕੀ ਪੈਸੇ ਖਰਾਬ ਹੋ ਜਾਂਦੇ। ਅਤੇ ਇਸ ਕਰਕੇ ਆਪਾਂ ਜਿਹੜੇ ਵੀ ਵੀਰ ਭੈਣ ਜਾਂ ਕੋਈ ਵੀ ਰਿਸ਼ਤੇਦਾਰ ਕੋਈ ਵੀ ਕਿਸੇ ਦੇ ਪੇਪਰ ਭਰਾਉਂਦਾ ਵਾ, ਅਤੇ ਤੁਸੀਂ ਉਹਨਾਂ ਦੀ ਜੇ ਜ਼ਿੰਮੇਵਾਰੀ ਉਠਾਈ ਆ ਤਾਂ ਪੂਰੀ ਨਿਭਾਇਆ ਕਰੋ, ਕਿਉਂਕਿ ਬਹੁਤ ਜ਼ਿਆਦਾ ਕਮੈਂਟ ਵੀਰਾਂ ਦੇ ਆਉਂਦੇ ਆ ਵੀ ਸਾਡਾ ਹਜੇ ਤੱਕ ਵੀਜ਼ਾ ਨਹੀਂ ਆਇਆ, ਜੂਨ ਜੁਲਾਈ ਵਾਲਿਆਂ ਦੇ ਹੈ ਨਾ। ਚਲੋ ਜੇ ਕਿਸੇ ਉਹਨਾਂ ਨੂੰ ਮੇਲ ਆਈ ਆ ਨਾ ਵੀ ਕੋਈ ਉਹਨਾਂ ਨੇ ਕੋਈ ਡਾਕੂਮੈਂਟ ਮੰਗੇ ਆ ਜਾਂ ਇੱਧਰੋਂ ਕੋਈ ਗਲਤੀ ਆ ਨਾ, ਉਹ ਤਾਂ ਚਲੋ ਠੀਕ ਆਪਾਂ ਮੰਨਦੇ ਹਾਂ ਨਾ, ਕੋਈ ਹੋਲੇ ਉਸਤੇ 'ਚ ਗਲਤੀ ਆ, ਉਹ ਠੀਕ ਕਰਵਾ ਕੇ ਅਤੇ ਉਹ ਵੀ ਦੇ ਦਿੰਦੇ ਆ, ਚਲੋ ਉਹ ਤੋਂ ਬਾਅਦ ਵੀਜ਼ਾ ਆ ਜਾਂਦਾ ਵਾ। ਅਤੇ ਪਰ ਜੇ ਕਨਫਰਮ 'ਤੇ ਗੱਲ ਰੁਕੀ ਆ ਹੈ ਨਾ, ਜਾਂ ਵੀ ਕਨਫਰਮ ਦੀ ਵਜ੍ਹਾ ਕਰਕੇ ਮਾਲਕ ਕਨਫਰਮ ਨਹੀਂ ਕਰਦਾ ਗਾ, ਅਤੇ ਉਹਦੇ 'ਤੇ ਵੀਰਾਂ ਦਾ ਵੀਜ਼ਾ ਰੁਕ ਜਾਂਦਾ ਵਾ। ਇਹ ਜਿਹੜੀ ਗੱਲ ਇਹ ਬਿਲਕੁਲ ਠੀਕ ਨਹੀਂ। ਹਾਂਜੀ, ਬਾਕੀ ਤਾਂ ਆਪਣੇ ਹੋਰ ਜਿਹੜੇ ਕਮੈਂਟ ਸੀਗੇ ਵੀਰਾਂ ਦੇ ਬਹੁਤ, ਆਪਾਂ ਜ਼ਿਆਦਾ ਤਾਂ ਇਸੇ ਦੇ ਬਾਰੇ ਜਿਨ੍ਹਾਂ ਦੇ ਵੀਰਾਂ ਦੇ ਹਜੇ ਤੱਕ ਵੀਜ਼ੇ ਨਹੀਂ ਆਏ ਗੇ। ਇੱਕ ਵੀਰ ਦਾ ਸੀ ਚਾਰ ਜੂਨ ਨੂੰ ਹੋਈ ਸੀ, ਹਜੇ ਤੱਕ ਵੀਜ਼ਾ ਨਹੀਂ ਆਇਆ। ਅਤੇ ਉਹ ਵੀਰ ਜੀ ਤੁਸੀਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਤੁਸੀਂ ਜਿਹਤੋਂ ਵੀ ਪੇਪਰ ਭਰੇ ਆ ਉਹਨਾਂ ਨੂੰ ਕਹਿ ਕੇ ਕਨਫਰਮ ਕਰਵਾਓ ਵੀ ਤੁਹਾਡਾ ਵੀਜ਼ਾ ਹਜੇ ਕਿਉਂ ਨਹੀਂ ਆਇਆ, ਵੀ ਉਹਨਾਂ ਨੇ ਜਿਹੜੇ ਮਾਲਕ ਨੇ ਆ ਅਤੇ ਵੀ ਉਹ ਮੇਲ ਜਦੋਂ ਮਾਲਕ ਨੂੰ ਆਈ ਸੀ, ਮਾਲਕ ਨੇ ਕਨਫਰਮ ਕੀਤਾ ਸੀ ਵੀ ਮੈਨੂੰ ਬੰਦਾ ਚਾਹੀਦਾ ਵਾ, ਅਤੇ ਜੇ ਕੀਤਾ ਸੀ ਫਿਰ ਕੋਈ ਚੱਕਰ ਨਹੀਂ ਗਾ, ਤੁਹਾਡਾ ਵੀਜ਼ਾ ਆ ਜਾਊਗਾ। ਬਾਰਾਂ ਅਗਸਤ ਦੀ ਦਿੱਲੀ ਵੀਜ਼ਾ ਕਿਉਂ ਨਹੀਂ ਆਇਆ? ਹਾਂਜੀ, ਅਗਸਤ ਵਾਲੇ ਵੀਰ ਭੈਣਾਂ ਨੂੰ ਆਪਾਂ ਆਖਿਆ ਹੀ ਹੋਇਆ ਵਾ ਵੀ ਤੁਸੀਂ ਵੇਟ ਕਰੋ, ਤੁਹਾਡਾ ਵੀਜ਼ਾ ਆ ਜਾਊਗਾ, ਵੀ ਉਹ ਹੌਲੀਡੇਜ਼ ਦੀ ਵਜ੍ਹਾ ਕਰਕੇ ਵੀ ਜਿਹੜੇ ਵੀਜ਼ੇ ਆ ਉਹ ਵੀ ਕੰਮ ਜਿਹੜੇ ਸਲੋਅ ਹੋਏ ਹੋਏ ਆ ਛੁੱਟੀਆਂ ਦਾ ਕਰਕੇ, ਵੀ ਤਾਂ ਹੀ ਨਹੀਂ ਤੁਹਾਡਾ ਹਜੇ ਤੱਕ ਵੀਜ਼ਾ ਨਹੀਂ ਆਇਆ। ਸੱਤ ਜੁਲਾਈ ਨੂੰ ਮੇਲ ਆਈ ਸੀਗੀ। ਪਾਪਾ ਤੁਰੇ ਹੌਲੀਡੇ ਕਦੋਂ ਤੱਕ ਆ? ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਬਸ ਅਗਸਤ ਅਗਸਤ ਦੇ ਮਹੀਨੇ ਹੀ ਆ ਹੌਲੀਡੇ, ਉਸ ਤੋਂ ਬਾਅਦ ਜਿਹੜਾ ਕੰਮ ਉਹ ਸਟਾਰਟ ਹੋ ਜਾਊਗਾ। ਇੱਕ ਜੁਲਾਈ ਨੂੰ ਹੋਇਆ ਸੀ ਫਾਈਲ ਅਸਾਈਨਮੈਂਟ, ਦਿੱਲੀ ਕਦੋਂ ਅਪਡੇਟ ਨਹੀਂ ਅੰਡਰ ਪ੍ਰੋਸੈਸ। ਹਾਂਜੀ, ਸਾਰੇ ਵੀਰਾਂ ਦੇ ਬਸ ਇੱਦਾਂ ਹੀ ਕਮੈਂਟ ਆ ਵੀ ਹਜੇ ਤੱਕ ਸਾਡੇ ਵੀਜ਼ੇ ਕਿਉਂ ਨਹੀਂ ਆਏ। ਹਾਂਜੀ, ਇੱਕ ਵੀਰ ਦਾ ਕਮੈਂਟ ਆਇਆ ਸੀਗਾ ਜੀ, ਜਦੋਂ ਆਪਾਂ ਨੌ ਮਹੀਨਿਆਂ ਦੇ ਪੇਪਰਾਂ 'ਤੇ ਇੱਧਰ ਆ ਜਾਂਦੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਨੂੰ ਜਦੋਂ ਪਹਿਲੀ ਸੰਜੋਰ ਨੂੰ ਮਿਲ ਜਾਂਦੀ ਆ ਅਤੇ ਜਦੋਂ ਆਪਾਂ ਪੇਪਰ ਆਪਣੇ ਜਿਹੜੇ ਚੇਂਜ ਕਰਵਾਉਣੇ ਹੁੰਦੇ ਆ ਅਤੇ ਵੀ ਉਹਦਾ ਕੀ ਪ੍ਰੋਸੈਸ ਆ। ਹਾਂਜੀ, ਆਪਾਂ ਉਹ ਪੂਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਫ੍ਰੀ ਟਾਈਮ, ਕਿਉਂਕਿ ਹੁਣ ਆਪਾਂ ਤੁਹਾਨੂੰ ਦੱਸਿਆ ਵੀ ਅੱਜ ਤਾਂ ਆਪਣੇ ਕੋਲ ਇੰਨਾ ਕੁ ਟਾਈਮ ਸੀਗਾ ਅਤੇ ਮੈਂ ਕਿਹਾ ਚਲੋ ਆਪਾਂ ਵੀਰਾਂ ਦੇ ਉਹਨਾਂ ਦੇ ਕਮੈਂਟ ਆਪਾਂ ਪੜ੍ਹ ਦਿੰਦੇ ਹਾਂ ਅਤੇ ਵੀ ਜਿਹੜੇ ਆ ਰਹੇ ਆ ਅਤੇ ਜ਼ਿਆਦਾ ਤਾਂ ਇਹੀ ਸੀਗੇ ਹੈ ਨਾ, ਜਿਨ੍ਹਾਂ ਦੇ ਵੀਰਾਂ ਦੇ ਹਜੇ ਵੀਜੇ ਨਹੀਂ ਆਏ। ਅਗਸਤ ਵਾਲਿਆਂ ਨੂੰ ਤਾਂ ਆਪਾਂ ਦੱਸਿਆ ਹੀ ਵੀ ਤੁਸੀਂ ਟੈਨਸ਼ਨ ਨਾ ਲਓ, ਚੱਕ ਜਿਹੜੇ ਪੱਚੀ ਜਿਹੜੇ ਮਤਲਬ ਜੁਲਾਈ ਤੋਂ ਬਾਅਦ ਵੀ ਆ ਨਾ, ਉਹ ਤੋਂ ਬਾਅਦ ਤੁਹਾਨੂੰ ਪਤਾ ਛੁੱਟੀਆਂ ਚੱਲ ਪਈਆਂ ਸੀਗੀਆਂ ਅਤੇ ਤਾਂ ਕਰਕੇ ਹੋ ਸਕਦਾ ਵੀ ਉਹਦਾ ਕਰਕੇ ਕੰਮ ਸਲੋ ਆ। ਅਤੇ ਜਿਹੜੇ ਵੀਰਾਂ ਦੇ ਜੂਨ ਜੁਲਾਈ ਦੇ, ਉਹ ਤੁਸੀਂ ਆਪਦਾ ਕਨਫਰਮ ਕਰਵਾਓ, ਜਿਹੜੇ ਤੁਹਾਡਾ ਪੇਪਰ ਸਾਰਾ ਕੁਛ ਸਹੀ ਆ, ਵੀ ਹਜੇ ਤੱਕ ਵੀਜ਼ੇ ਜਿਹੜੇ ਕਿਉਂ ਨਹੀਂ ਆਏਗੇ। ਹਾਂਜੀ, ਮੇਰੀ ਇੱਕੀ ਜੁਲਾਈ ਨੂੰ ਚੰਡੀਗੜ੍ਹ ਅਸਾਈਨਮੈਂਟ ਹੋਈ ਸੀ। ਜੁਲਾਈ ਸਰਕਸ ਵਾਲੇ ਪੇਪਰਾਂ ਦੀ ਪ੍ਰੋਬਲਮ ਹੋ ਸਕਦੀ ਹਾਂਜੀ ਪਹੁੰਚ ਦਿੱਲੀ ਮਿੰਟ ਹਜੇ। ਹਾਂਜੀ, ਤਕਰੀਬਨ ਇਹੀ ਜ਼ਿਆਦਾ ਵੀਰਾਂ ਦੇ ਆ ਜਿਹੜੇ ਕਮੈਂਟ। ਹਾਂਜੀ, ਇੱਕ ਵੀਰ ਦਾ ਕਮੈਂਟ ਸੀਗਾ ਜੀ, ਫੈਮਿਲੀ ਅਪੁਆਇੰਟਮੈਂਟਾਂ ਬਾਰੇ ਦੱਸੋ ਵੀ ਕਦੋਂ ਓਪਨ ਹੁੰਦੀ ਹੈ ਜੀ। ਫੈਮਿਲੀ ਜਿਹੜੀ ਅਪੁਆਇੰਟਮੈਂਟ ਆ ਉਹ ਓਪਨ ਹੁੰਦੀਆਂ ਰਹਿੰਦੀਆਂ ਵਾ। ਥੋੜ੍ਹੇ ਕੁ ਦਿਨ ਹੋਏ ਫੇਰ ਹੋਈ ਸੀਗੀ ਫੈਮਿਲੀ ਅਪੁਆਇੰਟਮੈਂਟ। ਅਤੇ ਆਪਾਂ ਤੁਹਾਨੂੰ ਪਤਾ ਕਈ ਵਾਰ ਵੀਡੀਓ ਬਣਾਉਣ ਦਾ ਟਾਈਮ ਆਪਣੇ ਕੋਲ ਨਹੀਂ ਲੱਗਦਾ, ਕੰਮਾਂ 'ਤੇ ਹੁੰਦੇ ਹਾਂ, ਅਤੇ ਆਪਾਂ ਨੂੰ ਪਤਾ ਤਾਂ ਲੱਗ ਜਾਂਦਾ, ਮੈਸੇਜ ਆ ਜਾਂਦਾ ਵਾ ਜਾਂ ਫੋਨ ਵੀ ਅੱਜ ਫੈਮਿਲੀ ਅਪੁਆਇੰਟਮੈਂਟ ਓਪਨ ਆ। ਇਹਨਾਂ ਦਾ ਵੀ ਨਹੀਂ ਟਾਈਮ ਹੁੰਦਾ ਅਤੇ ਮੇਰਾ ਵੀ ਨਹੀਂ ਹੁੰਦਾ ਗਾ ਵੀ ਮੈਂ ਕੰਮ 'ਤੇ ਹੁੰਦੀ ਹਾਂ, ਵੀ ਆਪਾਂ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰੀਏ। ਤੁਸੀਂ ਇੱਦਾਂ ਕਰੋ, ਜਿਹੜੇ ਵੀ ਵੀਰ ਭੈਣਾਂ ਨੇ ਆਪਦੀ ਫੈਮਿਲੀ ਅਪੁਆਇੰਟਮੈਂਟ ਚੁਕਾਉਣੀ ਆ ਅਤੇ ਤੁਸੀਂ ਆਪਦਾ ਕਿਸੇ ਨੂੰ ਕਹਿ ਕੇ ਰੱਖੋ, ਕਿਉਂਕਿ ਕਈ ਵਾਰ ਕਿੰਨੀ ਤਕਰੀਬਨ ਹੀ ਫੈਮਿਲੀ ਜਿਹੜੇ ਅਪੁਆਇੰਟਮੈਂਟ ਆ ਉਹ ਰਾਤ ਨੂੰ ਜ਼ਿਆਦਾ ਓਪਨ ਹੁੰਦਾ ਸਲੋਟ, ਅਤੇ ਉਹ ਤੁਸੀਂ ਕਿਸੇ ਨੂੰ ਕਹਿ ਕੇ ਰੱਖ ਲਓ ਅਤੇ ਉਹ ਤੁਹਾਡੀ ਜਿਹੜੀ ਅਪੁਆਇੰਟਮੈਂਟ ਚੁੱਕ ਦੇਣਗੇ। ਠੀਕ ਆ ਜੀ, ਬਸ ਇਹ ਸੀ ਅੱਜ ਦੀ ਆਪਣੀ ਮੇਨ ਮੇਨ ਵੀਡੀਓ। ਉਹ ਵੀ ਮੈਂ ਹੁਣ ਫ੍ਰੀ ਸੀਗੀ ਪੰਜ ਦਸ ਮਿੰਟ, ਮੈਂ ਕਿਹਾ ਚਲੋ ਮੈਂ ਉਹਨਾਂ ਦੀ ਵੇਟ ਕਰਦੀ ਸੀਗੀ, ਆਉਣ ਵਾਲੇ ਆ ਉਹ, ਅਤੇ ਮੈਂ ਕਿਹਾ ਆਪਾਂ ਓਨਾ ਚਿਰ ਵੀ ਵੀਰਾਂ ਦੇ ਕਮੈਂਟਾਂ ਦੇ ਜਵਾਬ ਦੇ ਦਈਏ। ਅਤੇ ਜ਼ਿਆਦਾ ਬਸ ਮੈਂ ਹੁਣ ਬੈਠੀ ਕਮੈਂਟ ਇਹੀ ਪੜ੍ਹ ਰਹੀ ਸੀਗੀ, ਬਹੁਤ ਵੀਰਾਂ ਦੇ ਜਿਨ੍ਹਾਂ ਦੇ ਵੀ ਵੀਜ਼ੇ ਹਜੇ ਤੱਕ ਨਹੀਂ ਆਏ ਹੈ ਨਾ, ਆਸਾਂ ਉਮੀਦਾਂ ਲਾਈ ਬੈਠੇ ਆ। ਅਤੇ ਉਹ ਆਪਾਂ ਨੂੰ ਇੱਦਾਂ ਹੋਇਆ ਵੀ ਚਲੋ ਜੇ ਤਾਂ ਹੁਣ ਜਿਨ੍ਹਾਂ ਦੇ ਆਉਣੇ ਆ ਹੈ ਨਾ, ਵੀ ਸਾਰਾ ਕੁਛ ਸਹੀ ਆ, ਉਹਨਾਂ ਦੇ ਆ ਹੀ ਜਾਣੇ। ਅਤੇ ਹੁਣ ਜਿਹੜੇ ਵੀਰਾਂ ਦੇ ਹਜੇ ਕਾਫੀ ਟਾਈਮ ਹੋ ਗਿਆ ਅਤੇ ਵੀ ਉਹ ਆਪਦਾ ਜ਼ਰੂਰ ਕਨਫਰਮ ਕਰਵਾਓ। ਅਤੇ ਬਾਕੀ ਆਪਾਂ ਉਹਨਾਂ ਨੂੰ ਵੀ ਕਹਿੰਦੇ ਹਾਂ ਜਿਨ੍ਹਾਂ ਨੇ ਵੀਰਾਂ ਨੇ ਮਤਲਬ ਪੇਪਰ ਭਰਾਏ ਹੁੰਦੇ ਆ ਜਾਂ ਰਿਸ਼ਤੇਦਾਰ ਕਿਸੇ ਦੇ, ਤੁਸੀਂ ਵੀ ਆਪਦਾ ਉਹਨਾਂ ਦਾ ਪਤਾ ਕਰਕੇ ਜਿਨ੍ਹਾਂ ਦੇ ਹਜੇ ਤੱਕ ਵੀਜ਼ੇ ਨਹੀਂ ਆਏਗੇ, ਵੀ ਤੁਸੀਂ ਪੇਪਰ ਭਰਾਏ ਆ, ਤੁਸੀਂ ਆਪਦਾ ਮਾਲਕ ਨਾਲ ਜਾਂ ਵਕੀਲ ਨਾਲ ਜਿਹਤੋਂ ਵੀ ਤੁਸੀਂ ਪੇਪਰ ਭਰਵਾਏ ਆ, ਅਤੇ ਉਹ ਸਹੀ ਆਪਦਾ ਪਤਾ ਕਰਕੇ ਅਤੇ ਉਹਨਾਂ ਨਾਲ ਗੱਲ ਕਰਕੇ ਅਤੇ ਵੀਰਾਂ ਨੂੰ ਅੱਗੇ ਤੁਸੀਂ ਸਹੀ ਜਵਾਬ ਦਿਆ ਕਰੋ, ਕਿਉਂਕਿ ਬਹੁਤ ਵੀਰ ਆ ਜਿਹੜੇ ਵਿਚਾਰੇ ਆਸਾਂ ਉਮੀਦਾਂ ਲਾਈ ਬੈਠੇ ਹੁੰਦੇ ਆ ਅਤੇ ਫਿਰ ਵੀਰ ਵਿਚਾਰੇ ਕਮੈਂਟ ਕਰਦੇ ਆ ਨਾ। ਠੀਕ ਆ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਅਤੇ ਉਸ ਤੋਂ ਬਾਅਦ ਆਪਾਂ ਬਲੌਗ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਦੋਂ ਵੀ ਟਾਈਮ ਲੱਗਾ ਤੁਹਾਡੇ ਨਾਲ ਕੌਣ ਆਪਣੇ ਅੱਜ ਆ ਰਿਹਾ ਰਿਸ਼ਤੇਦਾਰ ਤੇ ਉਹਨਾਂ ਨੂੰ ਕਿਵੇਂ ਆਏ ਆ, ਰਾਹ 'ਚ ਕੀ ਗੱਲਬਾਤ ਹੋਈ, ਪੁੱਛ ਗਿੱਛ ਹੋਈ ਤੇ ਮੁਲਾਜ਼ਮਾਂ ਨਿਕਲਣ ਤੋਂ ਲੈ ਕੇ ਵੀਜ਼ਾ ਲੱਗਣ ਤੇ ਇੱਥੇ ਇਟਲੀ ਪਹੁੰਚਣ ਤੱਕ ਦੀ ਪੂਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਹਾਂਜੀ, ਮੇਰੀਆਂ ਵੀ ਕੱਲ੍ਹ ਤੋਂ ਛੁੱਟੀਆਂ ਸਟਾਰਟ ਆ ਤੇ ਮੈਂ ਵੀ ਕੋਸ਼ਿਸ਼, ਵੈਸੇ ਤਾਂ ਅਸੀਂ ਬਾਹਰ ਜਾ ਰਹੇ ਹਾਂ ਘੁੰਮਣ, ਤੇ ਮੈਂ ਫਿਰ ਵੀ ਕੋਸ਼ਿਸ਼ ਕਰਿਆ ਕਰੂੰਗੀ ਵੀ ਜੇ ਇੱਕ ਤਾਂ ਆਪਾਂ ਉਸ 'ਤੇ ਵੀਡੀਓ ਜ਼ਰੂਰ ਬਣਾਵਾਂਗੇ, ਜਿਹੜੇ ਵੀਰਾਂ ਦਾ ਵੀ ਨੌ ਮਹੀਨਿਆਂ ਦੇ ਵਾਲੇ ਪੇਪਰਾਂ 'ਤੇ ਆਏ ਵੀ ਉਦੋਂ ਗਾਂਹ ਅੱਗੇ ਕੀ ਪ੍ਰੋਸੈਸ ਆ, ਤੇ ਹੋਰ ਵੀ ਜਿਹੜੀ ਵੀ ਕੋਈ ਜਾਣਕਾਰੀ ਵਾਲੀ ਹੋਈ, ਜਿੰਨਾ ਕੁ ਆਪਣੇ ਕੋਲ ਟਾਈਮ ਫ੍ਰੀ ਹੋਇਆ ਤੇ ਆਪਾਂ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ। ਬਾਕੀ ਆਪਣੇ ਬਲੌਗ ਵੀ ਆਉਂਦੇ ਜਾਂਦੇ ਰਹਿਣਗੇ ਤੇ ਤੁਸੀਂ ਆਪਦਾ ਉਹ ਵੀ ਜਿਹੜੇ ਵੀਰ ਭੈਣ ਵੇਖਦੇ ਹੁੰਦੇ ਆ ਤੇ ਉਹ ਪਲੀਜ਼ ਆਪਣੀ ਵੀਡੀਓ 'ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇੰਨੇ ਨਾਲ ਹੌਸਲਾ ਵੱਧ ਜਾਂਦਾ ਵੀ ਆਪਾਂ ਤੁਹਾਡੇ ਲਈ ਟਾਈਮ ਕੱਢ ਕੇ ਵੀਡੀਓ ਬਣਾਉਂਦੇ ਹਾਂ ਤੇ ਤੁਸੀਂ ਆਪਾਂ ਨੂੰ ਜਿਹੜਾ ਵੀ ਪਸੰਦ ਕਰਦੇ ਆਪਣੀ ਵੀਡੀਓ ਦੇਖਦੇ ਆ। ਠੀਕ ਆ ਜੀ, ਮਿਲਾਂਗੇ ਅਗਲੀ ਵੀਡੀਓ 'ਚ, ਹੁਣ ਦਿਓ ਆਗਿਆ, ਬਾਏ ਬਾਏ।